ਸੰਗਤ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਰਵਿਦਾਸੀਆ ਕੌਮ ਦੇ ਮਹਾਨ ਰਹਿਬਰ ਧਰਮ ਗੁਰੂ 108 Sant Niranjan Dass Maharaj Ji Shri Guru Ravidas Park ਵਿਖੇ ਸੰਗਤਾਂ ਨੂੰ ਦਰਸ਼ਨ ਦੀਦਾਰ ਦੇ ਲਈ ਪਹੁੰਚੇ ਆ। ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਪਣੇ ਮਹਾਨ ਮਹਾਪੁਰਸ਼ਾਂ ਦੇ ਦਰਸ਼ਨ ਕਰਨ ਲਈ ਜਿਹੜੀਆਂ ਪਹੁੰਚੀਆਂ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਆ ਜੀ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ।
ਰਵਿਦਾਸ ਸ਼ਕਤੀ ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ।
ਅਮਰ ਹੈ।
ਹਰ ਹਰ ਦੀ ਜੋਤ ਜਗਦੀ ਹੈ। ਹਰ ਹਰ ਦੀ ਜੋਤ ਹਰ ਹਰ ਦਾ ਝੰਡਾ।
ਜਗਦੀ ਹੈ। ਅੱਗੇ ਸਾਡੇ ਪਾਸੇ ਅਮਰ ਹੈ। ਆਇਆ। ਸੰਗਤ ਦਰਸ਼ਨ ਕਰੋ ਜੀ। ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੇ ਪਹੁੰਚੀਆਂ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ। ਬੇਟਾ ਦੇਖੋ, ਬੇਟਾ ਦੇਖੋ ਥੋੜਾ। ਸੰਗਤ ਦੀ ਲਾਈਵ ਤਸਵੀਰਾਂ ਦੇਖ ਰਹੇ ਹੋ। ਬੜੇ ਦੇਖੋ।
ਓਮ ਕੀ ਅਮਰ ਸੀਤਾਰਾਮਾਨੰਦ ਮਹਾਰਾਜ
ਜੈ। ਸੰਗਤ ਦੇਖ ਸਕਦੇ ਆ, ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚ ਰਹੀ ਹੈ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ। ਠੀਕ ਹੈ। ਸੰਗਤ ਦੇਖ ਸਕਦੇ ਆ ਜੀ, ਸੰਗਤ ਦੇਖ ਸਕਦੇ ਹੋ। ਜੈ ਗੁਰਦੇਵ। ਜੈ ਗੁਰਦੇਵ। ਸੰਗਤ ਦੇਖ ਸਕਦੇ ਆ ਵੱਡੀ ਗਿਣਤੀ ਵਿੱਚ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ। ਠੀਕ ਹੈ। ਸੰਗਤ ਦੇਖ ਸਕਦੇ ਆ ਜੀ।
ਦੇਖ ਸਕਦੇ ਸੰਗਤ ਜੀ, ਬੇਗਮਪੁਰਾ ਐਡ ਇੰਟਰਨੈਸ਼ਨਲ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 11, 12, 13 ਫਰਵਰੀ ਨੂੰ ਇੱਥੇ ਮੈਡੀਕਲ ਕੈਂਪ ਜਿਹੜਾ ਲਗਾਇਆ ਜਾ ਰਿਹਾ ਤੇ ਬੜੇ ਮਾਣ ਵਾਲੀ ਗੱਲ ਹੈ ਸੰਗਤ ਜੀ ਕਿ ਤੀਸਰਾ ਜਿਹੜਾ ਦੇਖ ਸਕਦੇ ਹੋ ਜੀ, ਤੀਸਰਾ ਜਿਹੜਾ ਕੈਂਪ ਇੱਥੇ ਲਗਾਇਆ ਗਿਆ। ਸਤਿਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਤੀਸਰਾ ਜਿਹੜਾ ਥਰਡ ਫ੍ਰੀ ਮੈਡੀਕਲ ਕੈਂਪ ਲਗਾਇਆ।